ਆ ਜਾ, ਇੱਕ ਤੈਨੂੰ ਚੀਜ਼ ਦਿਖਾਉਣਾ।
ਕਿਹੜੀ?
ਅੱਜ ਤੱਕ ਦੇਖੂਗਾ ਹੀ ਨਹੀਂ ਹੁਣ।
ਕਿਹੜੀ?
ਕੁੱਲ ਚੀਜ਼ ਬੀਜੀ ਜਾਂਦੀ ਆ ਉਹਦੇ ਨਾਲ, ਕੁੱਲ ਚੀਜ਼, ਸਰੋਂ, ਮੱਕੀ, ਝੋਨਾ ਕੀ ਸਭ ਕੁਝ, ਇੱਕ ਦਾਲਾਂ ਦੂਲਾਂ ਸਭ।
ਅੱਛਾ, ਹਾਂ ਹਾਂ, ਦਾਲਾਂ ਸਾਰਾ ਕੁਛ ਹੀ।
ਆ ਜਾ, ਆ ਜਾ, ਨਵੇੜਤਾ ਕੰਮ।
ਆ ਜਾ ਫਿਰ, ਕੰਮ ਮਹਿੰਗੀ ਨਾ ਹੋਵੇ, ਜਮਾਂ ਹੀ ਸਸਤੀ ਆ।
ਮੈਂ ਕਹਿੰਦਾ ਸਸਤ ਕੋਈ, ਆ ਜਾ, ਆ ਜਾ, ਆ ਜਾ।
ਆ ਜਾ।
ਆ ਮਾਰਿਆ ਤੇ ਇੱਧਰ, ਇੱਧਰ ਮਾਰ ਕੈਮਰਾ।
ਅੱਛਾ, ਹਾਂ
ਆਹਾ ਮਸ਼ੀਨ ਆ, ਇਹਦੀਆਂ ਡਿਸਕਾਂ ਚੇਂਜ ਹੋ ਜਾਂਦੀਆਂ।
ਹਾਂ, ਡੈਸਕਾਂ ਕਿੱਥੇ ਇਹਦੀਆਂ? ਉਹ ਵੀ ਪਈਆਂ, ਉਹ ਡੈਸਕਾਂ ਇਹਦੀਆਂ।
ਉਹ ਵੇ ਪੰਜਾਂ ਪਰਲੇ ਪਾਸੇ।
ਠੀਕ ਆ, ਹਾਂ
ਝੋਨਾ ਬੀਜ ਲਾ, ਛੋਲੇ ਬੀਜ ਲੋ ਜੀ, ਮੱਕੀ ਬੀਜ ਲੋ, ਸਰੋਂ ਬੀਜ ਲੋ, ਮੱਲਾ ਕੁਛ ਮਰਜ਼ੀ ਬੀਜੀ ਚੱਲ ਮੰਨ।
ਕੁਝ ਮਰਜ਼ੀ।
ਬਸ ਠੀਕ ਹੈ।
ਹਾਂ, ਤੇ ਇਹਦੀ ਕੀਮਤ ਦੀ ਗੱਲ ਕਰੀਏ ਜੀ, ਕਿੰਨੇ ਕੁ ਦੀ ਆ?
1,14,000 ਦੀ।
1,14,000 ਦੀ।
ਕੀਮਤ ਵੀ ਕੁਛ ਨਹੀਂ।
ਸਾਰੀਆਂ ਚੀਜ਼ਾਂ ਹੀ ਬੀਜਦੀ ਆ।
ਠੀਕ
ਇੱਥੇ ਸਬਸਿਡੀ ਵੀ ਹੈਗੀ ਹੈ।
ਸਬਸਿਡੀ ਵੀ ਆ ਮੱਲਾ ਇੱਥੇ।
ਠੀਕ ਆ, ਸਬਸਿਡੀ
ਜਿਹੜੇ ਹਾਂ, ਜਿਹੜੇ ਹੁਣ ਸਬਸਿਡੀ ਭਰਦੇ ਸੀਗੇ ਪਿੱਛੇ ਜੇ, ਹੁਣ
ਜਿਹੜੀ ਸਬਸਿਡੀ ਭਰਦੇ ਨੇ ਉਹਨਾਂ ਨੂੰ ਮਿਲੂਗੀ।
ਮਿਲੂਗੀ ਜੀ। ਆ ਜਾ ਮੱਲਾ, ਸਬਸਿਡੀ ਵਾਲਾ ਸੰਦ ਆ।
ਸਬਸਿਡੀ ਵਾਲਿਆਂ ਵਾਸਤੇ ਵੀ ਸੌਖਾ ਹੋ ਗਿਆ ਕੰਮ।
ਹਾਂ ਹਾਂ, ਤੇ ਸਾਰੀਆਂ ਚੀਜ਼ਾਂ ਬੀਜਦੀ ਆ ਤੇ ਮੈਂ ਨਾ ਜ਼ੀਰੋ ਡਰਿਲ ਵਾਲਾ ਕੰਮ ਹੀ ਆ।
ਠੀਕ ਹੈ,
ਇਹ ਇਸ ਟਾਈਮ ਸਟੈਪ ਸੀਡਰ ਹੈ, ਮਤਲਬ ਜਿਹੜੀ ਝੋਨੇ ਦੀ ਬਿਜਾਈ ਤੇ ਆਪਣਾ ਸਟੈਪ ਸੀਡਰ ਹੈ।
ਸਟੈਪ
ਅੱਛਾ,
ਹਾਂ, ਝੋਨੇ ਦੀ ਬਿਜਾਈ ਰੁਕ ਰੁਕ ਕੇ ਕਰਦੀ ਹੈ।
ਝੋਨੇ ਦੀ ਜਿਵੇਂ ਆਪਾਂ ਐਂ ਕਰਕੇ, ਹਾਂ ਉਹ ਸਮਝ ਗਏ।
ਸਟੈਪ ਲੈਂਦੀ ਆ, ਜਿਵੇਂ ਗੈਪ ਲੈਂਦੀ, ਸਟੈਪ ਸੀਡਰ ਜਿੰਨੀ ਦੂਰ ਤੇ ਝੋਨਾ ਹੁੰਦਾ।
ਹਾਂ ਸਟੈਪ, ਹਾਂ ਸਟੈਪ ਬਾय ਸਟੈਪ। ਇਹ ਲੁਧਿਆਣੇ ਬਣਦੀ ਆ ਜੀ।
ਇਹ ਲੁਧਿਆਣੇ ਹੈ ਜੀ।
ਮਤਲਬ ਲੁਧਿਆਣੇ ਆ ਜਾਓ ਤੇ ਬੁੱਕ ਕਰ ਲਓ, ਤੇ ਬਾਈਆਂ ਦਾ ਐਡਰੈਸ ਦਿਖਾ ਦੇ ਇੱਥੋਂ ਕਾਰਡ ਤੋਂ, ਜਿਹਨਾਂ ਲੈਣੀ ਆ ਤੇ ਬਾਈ ਸੰਪਰਕ ਕਰ ਸਕਦੇ ਇਹਨਾਂ ਨੂੰ।
ਲੈ ਵੀ ਲੁਧਿਆਣੇ ਆ ਜਾਓ ਕਰ। ਹੂੰ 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 ਹੂੰ
ਚੱਕਤਾ ਇਹਨਾਂ ਨੇ ਕੰਮ ਸਾਰਾ ਹੀ।
ਚੱਕ ਤਾਂ ਲੈ ਵੀ ਆਹ ਵੀ ਦੇਖ ਲਓ, ਇਹਨਾਂ ਦਾ ਐਡਰੈਸ ਆ ਬਾਈਆਂ ਦਾ ਲੁਧਿਆਣੇ, ਜਿਹਨੇ ਦੇਖਣਾ ਤੇ ਇੱਥੇ ਆ ਕੇ ਲੈ ਸਕਦੇ ਹੋ।
ਮਾਨਾ ਮਾਰੋ ਕੈਮਰਾ, ਟੈਂਕ ਵਾਲਾ ਕੰਮ ਹੀ।
ਹੋਰ ਚੈਨਲ ਵਾਲੀਆਂ ਭੈਣ ਪਤਾ ਹੀ ਲੱਗਦਾ ਕੁਛ।
ਟੈਂਕ ਬਾਈ ਬੰਦਾ ਹੀ ਕਨਫਿਊਜ਼ ਹੋ ਜੂ, ਤੇ ਕਾਹਦੇ ਵਾਲੀ ਆ ਉਹ ਵੀ ਵਿਖਾਉਣੇ ਆ ਫਿਰ। ਆ ਜਾ ਕੇ ਵੱਡੇ ਬਾਈ ਆਇਓ ਕਰਾਂ ਮਾੜਾ ਨੇੜੇ।
ਆ ਜਾ।
ਆ ਜੀ ਵੀਰ ਜੀ, ਵੀਰ ਜੀ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ, ਧੰਨ ਗੁਰੂ ਰਾਮਦਾਸ ਮਹਾਰਾਜ।
ਵੱਡੇ ਵੀਰੇ, ਕਾਹਦੇ ਵਾਲੀ ਮਸ਼ੀਨ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਇਹ ਵੀਰ ਜੀ ਮੱਕੀ ਦੇ ਅਚਾਰ ਦੀ ਗੱਠ ਬਣਦੀ ਆ 100 ਕਿੱਲੋ ਦੀ, 100 ਕਿੱਲੋ ਦੀ ਐਂ ਬਣਦੀ ਆ ਜਿਵੇਂ ਆਪਾਂ ਤੱਕੜੀ ਨਾਲ ਤੋਲ ਦਿੰਦੇ ਆ, ਐਂ ਬਣਾ ਆਟੋ ਏ ਸਾਰੀ, ਆਟੋ ਏ ਸਾਰੀ, ਤੇ ਆਟੋਮੈਟਿਕ ਹੀ ਥੱਲੇ ਡੇਗ ਦਿੰਦੀ ਆ।
ਓਕੇ ਜੀ, 100 ਕਿਲੋ ਦੀ ਸੀਗੀ। ਆਟੋ ਹੀ, ਆਟੋ ਹੀ ਮਲਾ ਆਟੋ ਹੀ ਆ।
ਇਹ 'ਚ ਇਕੱਲਾ ਮਾਲ ਪਾਣਾ ਪੈਂਦਾ ਲੋਡਰ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਇੱਧਰ ਦੀ ਬੈਕ ਸਾਈਡ ਇੱਥੋਂ ਜੀ ਮਲਾ ਮਾਨਾ ਆ ਜਾ, ਦਿਖਾ ਇੱਧਰਲੀ ਸਾਈਡ ਘੱਡਾ।
ਇੱਧਰ ਦੀ, ਹਾਂ ਹਾਂ ਜੀ, ਬੈਕ ਸਾਈਡ ਜੀ। ਇਹਦੇ 'ਚ ਮਾਲ ਪਾਣਾ ਪੈਂਦਾ, ਇਹ 'ਚ ਮਾਲ ਪਾਣਾ ਪੈਂਦਾ ਜੀ।
ਠੀਕ ਹੈ ਜੀ।
ਬਸ ਇਹ 'ਚ ਮਾਲ ਪਾਈ ਜਾਓ, ਪੈਕਿੰਗ ਕਰ ਕਰ ਆਟੋਮੈਟਿਕ ਡਿੱਗੀ ਜਾਣਾ ਇਹਨੇ।
ਹਾਂ ਮਲਾ ਚੱਕਤਾ ਸਾਰਾ ਟੋਆ ਟਾ ਖਤਮ,
ਨਾ ਟੋਆ ਟਾਏ ਦੀ ਕੋਈ ਲੋੜ ਨਹੀਂ ਜੀ। ਇਹ
ਪਾਣੀ ਪੂਣੀ ਪੈਣ ਤੋਂ ਜਮੀ kisaan ਫਾਰ ਗਈ।
ਕੋਈ ਨਾ, ਬਹੁਤ ਵਧੀਆ ਮਸ਼ੀਨ ਹੈ ਜੀ, ਚੜ੍ਹਦੀ ਕਲਾ ਵਾਲੀ ਮਸ਼ੀਨ।
ਮੱਲਾ ਨਵੇੜਤਾ ਕੰਮ। ਤੇ ਬਾਈ ਇਹ ਬਾਣ ਚ ਵੀ ਲਿਜਾ ਕੇ ਪਾ ਸਕਦੇ ਆਪਾਂ ਜਿੱਥੇ ਆਪਣੀ ਮੱਕੀ ਆ ਜਾਣੀ, ਟਰੈਕਟਰ ਮਗਰ ਪੈਂਦੀ ਆ।
ਹਾਂਜੀ, ਕਿਤੇ ਮਰਜ਼ੀ ਲੈ, ਟਰੈਕਟਰ ਤੇ ਵੀ ਚੱਲਦੀ ਆ ਇਹ, ਟਰੈਕਟਰ ਤੇ ਵੀ ਚੱਲਦੀ ਆ, ਮੋਟਰ ਤੇ ਵੀ ਚੱਲਦੀ ਆ।
ਹਾਂ ਅੱਛਾ, ਮੋਟਰ ਤੇ ਵੀ ਚੱਲਦੀ ਆ,
ਇਹ ਟਰੈਕਟਰ ਤੇ ਵੀ ਚੱਲਦੀ ਆ, ਮੋਟਰ ਤੇ ਵੀ ਚੱਲਦੀ ਆ, ਪੀਟੀਓ ਨਾਲ ਵੀ ਚੱਲਦੀ ਆ।
ਪੀਟੀਓ ਨਾਲ, ਪੀਟੀਓ ਨਾਲ ਚੱਲਦੀ ਆ।
ਹਾਂਜੀ ਹਾਂ, ਉਹ ਮੋਟਰ ਲੱਗੀ, ਉਹ ਮੋਟਰ ਲੱਗੀ ਹੋਈ ਹੈ ਜੀ, ਜਨਰੇਟਰ ਲਾ ਲਓ, ਉਹਦਾ ਕਨੈਕਸ਼ਨ ਲੈ ਕੇ ਜਿੱਥੇ ਵੀ ਪਲਾਟ ਲਾਣਾ ਉੱਥੇ ਲੈ ਕੇ ਚਲਾ ਸਕਦੇ ਹਾਂ ਜੀ ਆਪਾਂ ਇਹਨੂੰ।
ਤੇ ਜੇ ਆਪਾਂ ਮੋਟਰ ਤੇ ਮਤਲਬ ਖੇਤ ਚਲਾਉਣੀ ਹੋਵੇ, ਉਹਦੇ ਵਾਸਤੇ ਫਿਰ ਜਨਰੇਟਰ ਦੀ ਲੋੜ ਪਊ ਜੇ ਆਪਾਂ ਇਹ ਮੰਨ ਲਓ ਤੁਸੀਂ ਆਪ ਬਣਾਉਂਦੇ ਹੋ ਜੀ?
ਆਹ ਬਣਾਉਂਦੇ ਜੀ।
ਕਿੱਥੇ ਜੀ?
ਇਹ ਜ਼ਿਲ੍ਹਾ ਸੰਗਰੂਰ ਜੀ, ਦੜਬਾ।
ਦਿੜਬੇ ਬਣਦੇ ਆ ਮਲਾ, ਦਿੜਬੇ ਸੰਦ ਪਹਿਲਾਂ ਤੋਂ ਹੀ ਮਸ਼ਹੂਰ ਆ।
ਦੜਬੇ ਬਣਦੀ ਹੈ ਜੀ, ਦੜਬੇ ਬਣਦੀ ਹੈ ਜੀ
ਇਹਦਾ ਮਲਾ ਨਿਬੇੜ ਤਾਂ ਤੁਸੀਂ ਆਪ ਖੋਜ ਕਰੀ ਇਹਦੀ।
ਖੁਦ। ਹਾਂ ਜੀ ਹਾਂ, ਬਹੁਤ ਵੱਡੀ।
ਵੱਡੀ ਗੱਲ ਆ, ਬਾਈ ਨੇ ਆਪ ਹੀ ਖੋਜ ਕਰੀ ਆ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਪ੍ਰਾਈਸ ਕੀ ਰੱਖਦੇ ਜੀ ਫਿਰ?
ਹਾਂਜੀ, ਪ੍ਰਾਈਜ਼ ਵੀਰ ਜੀ ਹੈਗਾ ਇਹਦਾ ਮੇਲੇ ਦਾ 13.5 ਲੱਖ ਰੁਪਈਆ, ਉਹ ਰੇਟ ਹੈਗਾ 14 ਲੱਖ ਰੁਪਈਆ ਇਹਦਾ।
ਇਹਦਾ ਪ੍ਰਾਈਜ਼ ਜੇ kisaan ਨੇ ਵੀਰ ਕਿਸੇ ਨੇ? ਠੀਕ ਹੈ ਜੀ। ਅੱਛਾ, 50,000 ਰੁਪਇਆ ਡਿਸਕਾਊਂਟ ਕਰਤਾ।
50,000 ਰੁਪਈਆ ਡਿਸਕਾਊਂਟ ਕਰਤਾ ਜੀ,
ਆਇਆ ਮਲਾ, ਡਿਸਕਾਊਂਟ ਵੀ ਕਰਤਾ ਉਹਨੇ 50,000, ਜਿਹਨਾਂ ਬੁੱਕ ਕਰਾਊ।
ਜਿਹਦਾ ਬੁੱਕ ਕਰਾਊਗਾ।
ਇਹ ਤਾਂ ਰੁਜ਼ਗਾਰ ਵੀ ਆ ਬਾਈ, ਲੈ ਜਾ ਅਗਲੇ ਦੇ ਖੇਤ ਬੰਨ ਕੇ ਗੱਠ ਨੇ ਮੁੜਿਆ ਹੈਂ।
ਹਾਂਜੀ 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 ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ, ਬੜੀ ਸੋਧ ਨਾਲ ਆਪਾਂ ਨੇ ਮਸ਼ੀਨ ਬਣਾਈ ਆ।
ਕਿਹੜਾ ਟਰੈਕਟਰ ਕਹਿ ਸਕਦਾ, ਕਿੰਨੇ ਪਾਵਰ ਵਾਲਾ?
ਇਹਨੂੰ 45 ਹਾਰਸ ਪਾਵਰ ਤੋਂ ਉੱਤੇ ਜਿਹੜਾ ਮਰਜ਼ੀ ਲਾ ਦਿਓ ਜੀ,
ਆ ਜਾ ਮੱਲਾ, 45 ਵਾਲਾ ਵੀ ਪਾ ਸਕਦਾ। ਨਿਬੜ ਗਿਆ ਕੰਮ।
ਜਿਹੜਾ ਮਰਜ਼ੀ ਲਾ ਦਿਓ ਜੀ।
ਬਹੁਤ ਖੁਸ਼ੀ ਹੋਈ ਬਾਈ ਐਡੇ ਐਡੇ ਸੰਦ ਦੇਖ ਕੇ। ਧੰਨਵਾਦ ਤੇਰਾ ਨੌਲੇਜ ਦੇਣ ਵਾਸਤੇ ਬਾਈ।
ਬਾਈ ਜੀ ਬਾਈ, ਬਹੁਤ ਜੀ ਠੀਕ ਹੈ ਬਾਈ ਜੀ।
ਇੱਕ ਵਾਰੀ ਸਾਰੇ ਕਿਤੇ ਕੈਮਰਾ ਫੇਰ ਮਾਰ ਦੇ। ਠੀਕ ਆ ਵੀਰੇ, ਓਕੇ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।